ਸਤਿ ਸ਼੍ਰੀ ਅਕਾਲ, ਮੈਂ Dr. Gouravjeet ਤੇ ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਤਿੰਨ ਦਵਾਈਆਂ ਜਾਂ ਤਿੰਨ ਪ੍ਰੋਡਕਟ, ਇਫਕੋ ਦੇ ਪ੍ਰੋਡਕਟ ਨੇ। ਇਹ ਉਤਪਾਦ ਆਪਾਂ ਨੂੰ ਮੁਫਤ ਮੁਹੱਈਆ ਕਰਵਾਏ ਗਏ ਨੇ PUNJAB AGRO ਵੱਲੋਂ, ਜਿਹੜੀ ਕਿ ਇੱਕ ਸਰਕਾਰੀ ਸੰਸਥਾ ਹੈ। ਉਹਨਾਂ ਦੇ ਕਰਮਚਾਰੀ ਆਪਾਂ ਨੂੰ ਘਰੇ ਇਹ ਉਤਪਾਦ ਜਾਂ ਪ੍ਰੋਡਕਟ ਦੇ ਕੇ ਗਏ ਨੇ। ਪਹਿਲਾਂ ਗੱਲ ਕਰਦੇ ਹਾਂ ਵੀ ਕਿਉਂ ਦੇ ਕੇ ਗਏ ਨੇ, ਤਾਂ ਇਹਦਾ ਕਾਰਨ ਇਹ ਹੈ ਵੀ ਆਪਾਂ ਪਿਛਲੇ 6 ਸਾਲ ਤੋਂ ਉੱਤੇ ਹੋ ਗਏ ਆਪਾਂ ਨੂੰ ਔਰਗੈਨਿਕ ਖੇਤੀ ਕਰਦੇ ਹਾਂ ਤੇ ਆਪਾਂ ਸਰਟੀਫਿਕੇਸ਼ਨ ਲਈ, ਇਹਦੇ ਪ੍ਰਮਾਣੀਕਰਨ ਲਈ, ਪ੍ਰਮਾਣ ਪੱਤਰ ਲਈ ਪਿਛਲੇ 2 ਕੁ ਸਾਲ ਤੋਂ ਅਪਲਾਈ ਕੀਤਾ ਹੋਇਆ ਤੇ ਇਸ ਵਾਰ ਉਹ ਆਪਾਂ ਨੂੰ ਇਹ ਤਿੰਨ ਉਤਪਾਦ ਦੇ ਕੇ ਗਏ ਨੇ। ਸਭ ਤੋਂ ਪਹਿਲਾਂ ਜਿਹੜਾ ਉਤਪਾਦ ਹੈ, ਇਹ ਹੈਗਾ ਨਿਰਾਂਜ ਜੈਲ। 70% ਇਹਦੇ 'ਚ ਕੁਦਰਤੀ ਬੋਟੈਨੀਕਲ ਯਾਨੀ ਕਿ ਬਨਸਪਤੀ ਤੇਲ ਨੇ, ਜਿਨ੍ਹਾਂ 'ਚ ਨਿੰਮ ਦੀ ਆਪਾਂ ਗੱਲ ਕਰ ਲਈਏ, ਨਿੰਮ ਖਾਸ ਤੌਰ 'ਤੇ ਇਹਦੇ 'ਚ ਜ਼ਿਆਦਾ ਆ। ਤੇ ਇਸ ਉਤਪਾਦ ਨੂੰ ਆਪਾਂ ਇੱਕ ਕੀਟਨਾਸ਼ਕ ਦੇ ਤੌਰ 'ਤੇ ਜਾਂ ਕੀਟ ਰਿਪੈਲੈਂਟ ਦੇ ਤੌਰ 'ਤੇ ਵਰਤ ਸਕਦੇ ਹਾਂ। ਬਿਜਾਈ ਜਾਂ ਲਵਾਈ ਤੋਂ 15 ਦਿਨਾਂ ਬਾਅਦ ਤੋਂ ਹੀ ਇਹਦੀ ਵਰਤੋਂ ਕਰਨ ਦੀ ਸਿਫਾਰਸ਼ ਹੈ ਤੇ ਹਰੇਕ 15 ਦਿਨਾਂ ਬਾਅਦ ਇਸ ਦੀ ਵਰਤੋਂ ਕਰਨ ਦੀ ਸਿਫਾਰਸ਼ ਕੀਤੀ ਗਈ ਹੈ। ਦੂਸਰੇ ਨੰਬਰ 'ਤੇ ਆਉਂਦਾ ਆਪਣੇ ਕੋਲ ਸਾਗਰਿਕਾ। ਇਹ ਸੀਵੀਡ ਐਕਸਟ੍ਰੈਕਟ ਹੈ, ਯਾਨੀ ਕਿ ਸਮੁੰਦਰੀ ਨਦੀਨਾਂ ਤੋਂ ਤਿਆਰ ਕੀਤਾ ਹੋਇਆ ਇਹ ਇੱਕ ਉਤਪਾਦ ਹੈ ਤੇ 250 ਤੋਂ 500 ਮਿਲੀਲੀਟਰ ਪ੍ਰਤੀ ਏਕੜ ਇਹ ਪੈਂਦਾ। ਤੇ ਇਸ ਦੀ ਵਰਤੋਂ ਇਹਨਾਂ ਨੇ ਪਹਿਲੀ ਟਿਲਰਿੰਗ ਤੇ, ਦੂਸਰੀ ਬੂਰ ਪੈਣ ਤੋਂ ਪਹਿਲਾਂ ਤੇ ਤੀਸਰੀ ਬੂਰ ਪੈਣ ਤੋਂ ਬਾਅਦ ਜਾਂ ਨਿਸਾਰੇ ਤੋਂ ਬਾਅਦ ਕਰਨ ਦੀ ਸਿਫਾਰਿਸ਼ ਕੀਤੀ ਹੈ। ਇਹ ਪ੍ਰਮੁੱਖ ਤੌਰ 'ਤੇ ਫਸਲ ਦੇ ਵਿੱਚ ਵਾਧਾ ਤੇ ਝਾੜ ਨੂੰ ਵਧਾਉਣ ਲਈ ਵਰਤਿਆ ਜਾਂਦਾ। ਤੀਸਰਾ ਉਤਪਾਦ ਇਹ ਦੇ ਕੇ ਗਏ ਨੇ ਲਿਕੁਇਡ ਕੰਸੋਰਸ਼ੀਆ। ਕੰਸੋਰਸ਼ੀਆ ਦੇ ਵਿੱਚ ਕਈ ਕਿਸਮ ਦੇ ਜੀਵਾਣੂ ਹੁੰਦੇ ਨੇ ਤੇ ਇਹ ਫਸਲ ਦੇ ਵਿੱਚ NPK ਦੀ ਪੂਰਤੀ ਲਈ ਇਹ ਵਰਤਿਆ ਜਾਂਦਾ, ਯਾਨੀ ਕਿ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ, ਇਹਨਾਂ ਦੀ ਪੂਰਤੀ ਲਈ ਇਹ ਵਰਤਿਆ ਜਾਂਦਾ। ਇਸ ਨੂੰ ਆਪਾਂ ਬੀਜ ਦੇ ਉੱਪਰ ਕੋਟਿੰਗ ਕਰਕੇ ਵੀ ਵਰਤ ਸਕਦੇ ਹਾਂ, ਮਿੱਟੀ ਦੇ ਵਿੱਚ ਰਲਾ ਕੇ ਵੀ ਵਰਤ ਸਕਦੇ ਹਾਂ ਤੇ ਪਨੀਰੀ ਲਾਉਣ ਤੋਂ ਪਹਿਲਾਂ ਇਹਦੀ ਜਿਹੜੀ ਪੌਦ ਹੈ ਉਸ ਨੂੰ ਆਪਾਂ ਘੋਲ ਤਿਆਰ ਕਰਕੇ ਉਹਦੇ ਵਿੱਚ ਵੀ 10 ਤੋਂ 15 ਮਿੰਟ ਰੱਖ ਕੇ ਉਸ ਦੀ ਟਰਾਂਸਪਲਾਂਟਿੰਗ ਉਸ ਨੂੰ ਲਾ ਸਕਦੇ ਹਾਂ। ਤੇ ਇਹ ਤਿੰਨੇ ਉਤਪਾਦ ਇਫਕੋ ਵੱਲੋਂ ਬਣਾਏ ਗਏ ਨੇ ਤੇ ਪੰਜਾਬ ਸਰਕਾਰ ਵੱਲੋਂ ਇਹ ਕਿਸਾਨਾਂ ਨੂੰ ਮੁਫਤ ਦਿੱਤੇ ਜਾ ਰਹੇ ਨੇ, ਜੇਕਰ ਆਪਾਂ ਜੈਵਿਕ ਖੇਤੀ ਕਰਦੇ ਹਾਂ ਤੇ ਉਸ ਦੇ ਸਰਟੀਫਿਕੇਸ਼ਨ ਲਈ ਅਪਲਾਈ ਕੀਤਾ ਹੋਇਆ। ਪਹਿਲਾਂ ਪਿਛਲੇ ਸਾਲਾਂ ਦੌਰਾਨ ਆਪਾਂ ਇਹ ਪ੍ਰੋਡਕਟ ਖੁਦ ਖਰੀਦ ਕੇ ਵੀ ਆਪਣੀ ਫਸਲ ਦੇ ਵਿੱਚ ਪਾਉਂਦੇ ਰਹੇ ਹਾਂ ਤੇ ਪਰ ਇਸ ਵਾਰੀ ਆਪਾਂ ਨੂੰ ਪੰਜਾਬ ਸਰਕਾਰ ਵੱਲੋਂ ਇਹ ਪ੍ਰੋਡਕਟ ਦਿੱਤੇ ਗਏ ਨੇ ਤੇ ਇਹ ਇੱਕ ਸ਼ਲਾਘਾਯੋਗ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।